ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਾ ਕੀ ਇਤਿਹਾਸ ਹੈ? ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਮੁਕਤਸਰ ਸ਼ਹਿਰ ਵਿੱਚ ਹੈ। ਜਦੋਂ 40 ਸਿੱਖਾਂ ਨੇ ਅਨੰਦਪੁਰ ਸਾਹਿਬ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਦਿੱਤਾ ਅਤੇ ਕਿਹਾ ਕਿ ਨਾ ਤੁਸੀਂ ਸਾਡੇ ਗੁਰੂ ਹੋ ਅਤੇ ਨਾ ਹੀ ਅਸੀਂ ਤੁਹਾਡੇ ਸਿੱਖ ਹਾਂ, ਤਾਂ ਉਹ ਆਪਣੇ ਘਰਾਂ ਨੂੰ ਚਲੇ ਗਏ। ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ ਅਤੇ ਉਹਨਾਂ ਨੂੰ ਗੁਰੂ ਸਾਹਿਬ ਕੋਲ ਵਾਪਸ ਜਾਣ ਲਈ ਮਜਬੂਰ ਕੀਤਾ। ਮਾਈ ਭਾਗੋ ਜੀ ਦੀ ਪ੍ਰੇਰਣਾ ਅਤੇ ਉਹਨਾਂ ਦੀ ਕਮਾਂਡ ਹੇਠ ਇਹ 40 ਸਿੱਖ ਗੁਰੂ ਸਾਹਿਬ ਨੂੰ ਲੱਭਣ ਲਈ ਇੱਥੇ ਪਹੁੰਚੇ। ਇਸੇ ਸਮੇਂ ਗੁਰੂ ਸਾਹਿਬ ਦਾ ਪਿੱਛਾ ਕਰਦੀ ਮੁਗਲ ਫੌਜ ਵੀ ਇੱਥੇ ਪਹੁੰਚ ਗਈ। ਸਿੱਖਾਂ ਅਤੇ ਮੁਗਲ ਫੌਜ ਵਿੱਚ ਲੜਾਈ ਹੋਈ, ਜਿਸ ਵਿੱਚ ਗੁਰੂ ਸਾਹਿਬ ਨੇ ਇੱਕ ਛੋਟੀ ਪਹਾੜੀ ਤੇ ਬੈਠ ਕੇ ਦੁਸ਼ਮਣਾਂ ਤੇ ਤੀਰ ਚਲਾਏ। ਇਸ ਲੜਾਈ ਵਿੱਚ 40 ਸਿੱਖਾਂ ਵਿੱਚੋਂ ਦੋ ਨੂੰ ਛੱਡ ਕੇ ਬਾਕੀ ਸਾਰੇ ਸ਼ਹੀਦ ਹੋ ਗਏ। ਗੁਰੂ ਸਾਹਿਬ ਨੇ ਬਚੇ ਹੋਏ ਸਿੱਖ ਭਾਈ ਮਹਾ ਸਿੰਘ ਜੀ ਤੋਂ ਆਖਰੀ ਇੱਛਾ ਪੁੱਛੀ। ਭਾਈ ਸਾਹਿਬ ਨੇ ਗੁਰੂ ਸਾਹਿਬ ਨੂੰ ਉਹ ਚਿੱਠੀ ਫਾੜਨ ਲਈ ਕਿਹਾ ਜੋ ਉਹਨਾਂ ਨੇ ਅਨੰਦਪੁਰ ਸਾਹਿਬ ਵਿੱਚ ਗੁਰੂ ਸਾਹਿਬ ਨੂੰ ਆਪਣਾ ਗੁਰੂ ਨਾ ਮੰਨਣ ਬਾਰੇ ਲਿਖੀ ਸੀ। ਗੁਰੂ ਸਾਹਿਬ ਨੇ ਤੁਰੰਤ ਉਹ ਚਿੱਠੀ ਫਾੜ ਦਿੱਤੀ। ਇਹ 40 ਸਿੱਖ ਸਾਰੇ ਸੰਸਾਰ ਵਿੱਚ ਹਰ ਰੋਜ਼ ਅਰਦਾਸ ਵਿੱਚ ਯਾਦ ਕੀਤੇ ਜਾਂਦੇ ਹਨ। ਗੁਰੂ ਸਾਹਿਬ ਨੇ ਆਪਣੇ ਅਤੇ ਆਪਣੇ ਸਿੱਖਾਂ ਵਿੱਚ ਗੰਢ ਬੰਨ੍ਹੀ, ਇਸ ਲਈ ਇਸ ਗੁਰਦੁਆਰੇ ਦਾ ਨਾਮ ਟੁੱਟੀ ਗੰਢੀ ਸਾਹਿਬ ਰੱਖਿਆ ਗਿਆ।